ਟਿੰਕੂ ਪੁੱਤ, ਤੂੰ ਕਿਉਂ ਚੁੱਪ ਚੁੱਪ ਬੈਠਾ ਹੈ?
ਹਾਂਜੀ ਮਾਤਾ। ਬਸ ਮਾਤਾ, ਜੱਸੀ ਬਾਰੇ ਸੋਚ ਰਿਹਾ ਸੀ।
ਮੈਂ ਵੀ ਤੇਰੇ ਕੋਲ ਜੱਸੀ ਬਾਰੇ ਹੀ ਆਈ ਸੀ, ਤੂੰ ਉਹਨੂੰ ਜਾ ਕੇ ਲੈ ਆ।
ਨਹੀਂ, ਜੱਸੀ ਨੂੰ ਹੁਣ ਲੈ ਕੇ ਨਹੀਂ ਆਣਾ, ਉਹਨੂੰ ਆਪਾਂ ਹੁਣ ਤਲਾਕ ਹੀ ਦੇਣਾ।
ਨਹੀਂ ਬੱਚੇ, ਤਲਾਕ ਨਹੀਂ ਦੇਣਾ ਪੁੱਤ, ਕਿਉਂਕਿ ਤੈਨੂੰ ਤਾਂ ਜਨਾਨੀ ਮਿਲ ਜੂਗੀ, ਬੱਚਿਆਂ ਨੂੰ ਮਾਂ ਨਹੀਂ ਮਿਲਣੀ।
ਕੋਈ ਗੱਲ ਨਹੀਂ, ਤੇ ਹੁਣ ਜੱਸੀ ਨੂੰ ਸਮਝਾਵਾਂਗੇ ਹੁਣ ਕਿੱਦਾਂ ਹੁਣ ਕਰੀਦਾ।
ਨਹੀਂ, ਤੂੰ ਜਾ, ਕੁਛ ਨਹੀਂ ਹੁੰਦਾ ਉਹਨੂੰ, ਇੰਨੀ ਹੀ ਬਹੁਤ ਆ, ਤੂੰ ਉਹਨੂੰ ਜਾ ਕੇ ਲੈ ਆ।
ਮੰਮੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਠੀਕ। ਆ ਗਿਆ ਹੁਣ? ਹੁਣ ਕੀ ਲੈਣ ਆਈ ਆ ਤੂੰ? ਰੱਖਿਆ ਨਹੀਂ ਤੇਰੀ ਮਾਂ ਨੇ ਤੈਨੂੰ ਹੁਣ? ਅੱਡੇ ਦਾ ਜ਼ਬਾਨ ਆ, ਤੈਨੂੰ ਰੱਖਣਾ ਕਿੰਨੇ ਆ ਤੈਨੂੰ ਘਰੇ ਗਏ ਨੇ? ਹੁਣ ਕੀ ਕਰਨਾ ਹੀ ਹੈ ਜੀ, ਦੱਸੋ?
ਪੁੱਤ, ਧੀਆਂ ਦਾ ਘਰੇ ਹੀ ਗੁਜ਼ਾਰਾ ਵਾ।
ਘਰੇ ਘ- ਇਹ ਵੀ ਘਰ ਸੀਗਾ, ਇਹਨੇ ਘਰ ਸਮਝਿਆ ਨਹੀਂ ਆਪਣਾ।
ਨਹੀਂ, ਸਮਝਾ ਕੇ ਹੁਣ ਲਿਆਂਦਾ ਹੋਇਆ ਵਾ।
ਇਹਨੇ ਸਮਝਣਾ ਇੱਥੇ, ਜਦ ਤੱਕ ਇਹਦੀ ਜ਼ਬਾਨ ਕੰਟਰੋਲ 'ਚ ਨਹੀਂ ਨਾ ਰਹਿੰਦੀ, ਇਹਨੇ ਚੁੱਪ ਨਹੀਂ ਕਰਨਾ, ਇਹ ਘਰ ਦੇ ਵਿੱਚ ਕਲੇਸ਼ ਰਹੂਗਾ।
ਟਿੰਕੂ, ਏਦਾਂ ਕਿੱਦਾਂ ਬੋਲ ਰਿਹਾ ਮੇਰੀ ਮੰਮੀ ਨੂੰ?
ਕਿਉਂ ਲੱਗਾ ਗੁੱਸਾ? ਏਦਾਂ ਤੂੰ ਮੇਰੀ ਮਾਂ ਨੂੰ ਬੋਲਦੀ ਸੀ, ਜੇ ਹੁਣ ਤੇਰੀ ਮਾਂ ਨੂੰ ਮੈਂ ਕਿਹਾ ਤੇ ਤੈਨੂੰ ਮਿਰਚਾਂ ਲੱਗੀਆਂ ਹੁਣ?
ਪੁੱਤ, ਵੱਡਿਆਂ ਨਾਲ ਐਦਾਂ ਨਹੀਂ ਬੋਲੀਦਾ ਹੁੰਦਾ।
ਕਿਉਂ ਨਹੀਂ ਬੋਲੀਦਾ ਹੁੰਦਾ? ਇਹ ਬੋਲਣ ਲੱਗਿਆ ਵੇਖਦੀ ਆ ਤੁਹਾਨੂੰ ਕਿੰਨਾ ਗਲਤ ਬੋਲੀ ਆ। ਮਾਂ ਭਾਵੇਂ ਇਹਦੀ ਆ ਚਾਹੇ ਮੇਰੀ ਆ, ਇੱਜ਼ਤ ਦੋਵਾਂ ਦੀ ਕਰਨੀ ਆ।
ਟਿੰਕੂ ਪੁੱਤ, ਮੈਂ ਹੁਣ ਨਾ ਜੱਸੀ ਨੂੰ ਸਮਝਾ ਕੇ ਲਿਆਂਦਾ ਵਾ, ਤੇ ਹੁਣ ਤੁਸੀਂ ਆਪਣੇ ਘਰੇ ਰਾਜੀ ਖੁਸ਼ੀ ਰੱਖੋ, ਤੇ ਹੁਣ ਗਾਂਹ ਤੋਂ ਨਹੀਂ ਏਦਾਂ ਕਰਦੀ ਹੈਗੀ। ਚੰਗਾ ਭੈਣ ਜੀ, ਮੈਂ ਜਾਣੀ ਆ।
ਨਹੀਂ ਨਹੀਂ ਭੈਣ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ, ਫਿਰ ਜਾਇਓ।
ਭੈਣ ਜੀ, ਕੋਈ ਨਹੀਂ, ਫੇਰ ਪੀਵਾਂਗੇ ਆਪਾਂ, ਜਿੱਦਣ ਇਹ ਰਾਜੀ ਖੁਸ਼ੀ ਰਹਿਣਗੇ ਆਪਣੇ ਘਰੇ, ਫੇਰ ਪੀ ਲਾਂਗੇ ਚਾਹ।
ਚਲੋ ਠੀਕ ਆ, ਚੰਗਾ ਜੀ।
ਸਤਿ ਸ਼੍ਰੀ ਅਕਾਲ।
ਨੰਦਨੀ ਪੁੱਤ।
ਹਾਂਜੀ ਮੰਮੀ।
ਮੈਨੂੰ ਇੱਕ ਕੱਪ ਚਾਹ ਪਿਆ ਦੇ।
ਮੰਮੀ, ਜੱਸੀ ਦੀਦੀ ਤਾਂ ਆ ਗਏ ਨੇ, ਉਹਨਾਂ ਨੇ ਤੁਹਾਨੂੰ ਚਾਹ ਨਹੀਂ ਦਿੱਤੀ?
ਜੱਸੀ ਨੂੰ ਮੈਂ ਕਿਹਾ ਹੀ ਨਹੀਂ ਆ, ਮੈਨੂੰ ਤੂੰ ਬਣਾ ਕੇ ਪਿਆ।
ਪਰ ਮੰਮੀ, ਚਾਹ ਤਾਂ ਮੈਂ ਬਣਾ ਦਿੰਦੀ, ਪਰ ਦੁੱਧ ਖਤਮ ਹੈ।
ਦੁੱਧ ਖਤਮ ਹੈ?
ਹਾਂਜੀ।
ਚੱਲ ਫਿਰ ਮੈਂ ਜੱਸੀ ਨੂੰ ਕਹਿੰਨੀ ਆ।
ਲੋ ਮੰਮੀ, ਇਹ ਵੀ ਆ ਗਏ।
ਅਜੇ ਪੁੱਤ, ਤੂੰ ਅਜੇ ਸਵੇਰ ਦਾ ਕਿੱਥੇ ਗਿਆ ਹੋਇਆ ਸੀ ਤੇ ਤੂੰ ਦੁਕਾਨ ਕਿਉਂ ਨਹੀਂ ਖੋਲੀ?
ਮੰਮੀ, ਦੁਕਾਨ ਤਾਂ ਖੋਲੀ ਸੀਗੀ, ਪਰ ਮੈਂ ਅੱਜ ਬੰਦ ਕਰਤੀ।
ਕਿਉਂ, ਬੰਦ ਕਿਉਂ ਕੀਤੀ?
ਮੰਮੀ, ਪੈਸੇ ਦੇ ਚੱਕਰ 'ਚ ਭੱਜਿਆ ਫਿਰਦਾ, ਪੈਸੇ ਚਾਹੀਦੇ ਨੇ।
ਹੁਣ ਤੈਨੂੰ ਪੈਸਿਆਂ ਦੀ ਕੀ ਲੋੜ ਪੈ ਗਈ?
ਮੰਮੀ, ਪੈਸੇ ਚਾਹੀਦੇ ਨੇ, ਦੇਣੇ ਨੇ ਕਿਸੇ ਦੇ।
ਕਿਉਂ, ਦੁਕਾਨ ਚੱਲਦੀ ਨਹੀਂ ਤੇਰੀ?
ਦੁਕਾਨ 'ਚ ਮੰਮੀ ਮੰਦਾ ਠੰਡਾ ਤਾਂ ਲੱਗਾ ਹੀ ਰਹਿੰਦਾ, ਉਸ ਕਰਕੇ ਚਾਹੀਦੇ ਨੇ ਪੈਸੇ। ਮੰਮੀ, ਥੋੜੇ ਬਹੁਤੇ ਪੈਸੇ ਮੈਨੂੰ ਟਿੰਕੂ ਵੀਰੇ ਕੋਲ ਲੈ ਦਿਓ।
ਨਹੀਂ ਪੁੱਤ, ਟਿੰਕੂ ਦਾ ਤਾਂ ਬਹੁਤ ਔਖਾ ਹੈ, ਉਹਨੂੰ ਤਾਂ ਪਹਿਲਾਂ ਹੀ ਨਹੀਂ ਦੋ ਤਿੰਨ ਮਹੀਨਿਆਂ ਤੋਂ ਸੈਲਰੀ ਮਿਲੀ, ਉਹ ਵਿਚਾਰਾ ਕਿੱਥੋਂ ਦੇਵੇ? ਉਹ ਤਾਂ ਆਪਣਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਕਰ ਰਹੇ ਆ।
ਓਹੋ ਮੰਮੀ, ਫਿਰ ਤੁਹਾਨੂੰ ਇੱਕ ਗੱਲ ਕਹਾਂ?
ਦੱਸ।
ਮੈਨੂੰ ਮੈਨੂੰ ਆਪਣੀਆਂ ਵਾਲੀਆਂ ਦੇ ਦਿਓ, ਮੈਂ ਤੁਹਾਨੂੰ ਤਿੰਨ ਕੁ ਮਹੀਨੇ ਮੋੜ ਦਾਂਗਾ।
ਠੀਕ ਆ ਪੁੱਤ, ਲੈ ਲਾ, ਪਰ ਫਿਰ ਵਾਲੀਆਂ ਤੋਂ ਬਾਅਦ ਮੇਰੇ ਕੋਲ ਕੁਛ ਨਹੀਂ ਬਚਣਾ। ਜੇ ਤੈਨੂੰ ਫੇਰ ਪੈਸਿਆਂ ਦੀ ਲੋੜ ਪਈ ਤਾਂ ਫੇਰ? ਜੇ ਤੈਨੂੰ ਦੁਬਾਰਾ ਲੋੜ ਪੈ ਗਈ ਪੈਸਿਆਂ ਦੀ?
ਮੈਨੂੰ ਮੰਮੀ ਹੁਣ ਨਹੀਂ ਪੈਸਿਆਂ ਦੀ ਲੋੜ ਪੈਂਦੀ।
ਕਿਉਂ ਪੁੱਤ?
ਮੈਂ ਨਾ ਕੁਛ ਕੁ ਦਿਨਾਂ ਲਈ ਜਾਣਾ ਬਾਹਰ ਤੇ ਇਹਨੇ ਜਾਣਾ ਆਪਣੇ ਪੇਕੇ, ਤੇ ਤੁਸੀਂ ਹੁਣ ਟਿੰਕੂ ਵੀਰੇ ਕੋਲ ਰਹੋ ਕੁਛ ਦਿਨ।
ਠੀਕ ਆ।
ਜੀ, ਮੈਨੂੰ ਲੱਗਦਾ ਆਪਾਂ ਮੰਮੀ ਨਾਲ ਕੁਝ ਗਲਤ ਤਾਂ ਨਹੀਂ ਕਰ ਰਹੇ?
ਆਪਾਂ ਕੁਛ ਨਹੀਂ ਗਲਤ ਕਰ ਰਹੇ, ਆਪਾਂ ਜੋ ਕਰ ਰਹੇ ਹਾਂ ਨਾ ਆਪਣੇ ਪੁੱਤ ਲਈ ਕਰ ਰਹੇ ਹਾਂ।
ਅੱਛਾ, ਚਲੋ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਪੁੱਤ, ਤੂੰ ਕੰਮ ਤੇ ਨਹੀਂ ਗਿਆ ਅੱਜ?
ਬਸ ਮੰਮੀ, ਕੰਮ ਦਾ ਤੁਹਾਨੂੰ ਪਤਾ ਹੀ ਆ, ਹੁਣ ਤਾਂ ਠੰਡਾ ਮੱਟਾ ਚੱਲਦਾ ਕੰਮ ਦਾ। ਤੁਹਾਨੂੰ ਪਤਾ ਦੋ ਤਿੰਨ ਮਹੀਨੇ ਹੋ ਗਏ ਸੈਲਰੀ ਵੀ ਨਹੀਂ ਮਿਲੀ। ਉਹ ਤਾਂ ਤੁਸੀਂ ਵੀ ਕੋਈ ਮੇਰਾ ਸਾਥ ਨਹੀਂ ਦੇ ਰਹੇ। ਜੋ ਕੁਛ ਹੈ ਤੁਸੀਂ ਨਿੱਕੇ ਦੇ ਪਹਿਲਾਂ ਤੁਸੀਂ ਜਾ ਕੇ ਉਹਨੂੰ ਕੰਮ ਵੀ ਖੁਲਾ ਕੇ ਦਿੰਦੇ ਹੋ।
ਮਾਤਾ, ਤੁਹਾਡੇ ਵਾਲੀਆਂ ਕਿੱਥੇ ਆ?
ਕੁਛ ਨਹੀਂ ਪੁੱਤ ਜੱਸੀ, ਵਾਲੀਆਂ ਉਹ ਅਜੇ ਨੂੰ ਪੈਸੇ ਚਾਹੀਦੇ ਸੀ ਥੋੜੇ ਜਿਹੇ, ਤੇ ਫਿਰ ਉਹਨੂੰ ਮੈਂ ਤਾਂ ਦੇਤੀਆਂ ਵਾਲੀਆਂ, ਮੈਂ ਕਿਹਾ ਚੱਲ ਤੂੰ ਲੈ ਲਾ।
ਮਾਤਾ, ਪਹਿਲਾਂ ਤੁਸੀਂ ਉਹਨੂੰ ਕੜੇ ਲਾ ਕੇ ਦਿੱਤੇ, ਹੁਣ ਉਹਨੇ ਤੁਹਾਡੀਆਂ ਵਾਲੀਆਂ ਲਵਾ ਲਈਆਂ, ਲਟਾਤਾ ਨਾ ਸਭ ਕੁਛ। ਉਸ ਦਿਨ ਉਹਦੀ ਮਾਂ ਆਈ ਸੀ, ਮੈਂ ਸਾਰੀਆਂ ਗੱਲਾਂ ਉੱਥੇ ਖੜ ਕੇ ਸੁਣ ਲਈਆਂ ਸੀ। ਇਹੀ ਤਾਂ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦੀ ਸੀਗੀ, ਨਾ ਤੁਸੀਂ ਸੁਣੀ ਤੇ ਨਾ ਟਿੰਕੂ ਨੇ ਸੁਣੀ। ਉਸ ਦਿਨ ਉਹਦੀ ਮਾਂ ਚੰਗੀ ਤਰ੍ਹਾਂ ਇਹਨਾਂ ਨੂੰ ਇਹਨੂੰ ਭੜਕਾ ਕੇ ਗਈ ਆ। ਮੈਂ ਸਾਰੀਆਂ ਗੱਲਾਂ ਤੇ ਸਾਈਡ ਤੇ ਖੜ ਕੇ ਸੁਣ ਗਈ ਸੀਗੀ। ਉਸ ਦਿਨ ਉਹਦੀ ਮਾਂ ਪਤਾ ਕਿੰਨਾ ਭੜਕਾ ਕੇ ਗਈ ਆ ਉਹਨੂੰ। ਉਹ ਇਹ ਵੀ ਕਹਿ ਰਹੀ ਸੀ ਵੀ ਆਪਦੀ ਸੱਸ ਨੂੰ ਕਿੱਥੋਂ ਘਰੋਂ ਕੱਢ ਦੇ, ਵੀ ਤੂੰ ਨਾਲ ਨਾ ਰੱਖ। ਨਾਲੇ ਤਾਂ ਤੂੰ ਉਹਦਾ ਕੰਮ ਖੋਲ ਕੇ ਦਿੱਤਾ, ਨਾਲੇ ਤੂੰ ਉਹਦਾ ਸਾਰਾ ਸਮਾਨ ਉਹਨਾਂ ਨੂੰ ਲਟਾਤਾ, ਨਾਲੇ ਉਹਨਾਂ ਨੇ ਫੇਰ ਵੀ ਤੈਨੂੰ ਨਾਲ ਨਹੀਂ ਰੱਖਣਾਗਾ। ਇਹੀ ਗੱਲ ਮਾਤਾ ਮੈਂ ਤੈਨੂੰ ਉਸ ਦਿਨ ਸਮਝਾ ਰਹੀ ਸੀ, ਪਰ ਤੁਸੀਂ ਨਹੀਂ ਸਮਝ ਰਹੇ ਸੀ ਨਾ। ਅੱਜ ਇਹੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ।
ਤੇ ਜੱਸੀ, ਉਹ ਮੈਨੂੰ ਹੁਣ ਵੀ ਇਹੋ ਕਹਿ ਕੇ ਗਿਆ ਵੀ ਥੋੜੇ ਦਿਨ ਤੁਸੀਂ ਟਿੰਕੂ ਕਰੋ, ਮੈਂ ਕਿਤੇ ਕੰਮ ਜਾਣਾ ਵਾ।
ਮਾਤਾ, ਉਹਨਾਂ ਨੇ ਤੈਨੂੰ ਨਹੀਂ ਰੱਖਣਾ, ਉਹਨਾਂ ਨੇ ਤੈਨੂੰ ਘਰੋਂ ਬਾਹਰ ਕਰਨਾ ਸੀ, ਕਰਤਾ।
ਨਹੀਂ ਨਹੀਂ ਜੱਸੀ, ਤੈਨੂੰ ਓਦਾਂ ਹੀ ਭੁਲੇਖਾ ਪਿਆ, ਉਹ ਤਾਂ ਥੋੜੇ ਦਿਨਾਂ ਲਈ ਗਿਆ, ਮੈਂ ਫੇਰ ਚਲੀ ਜਾਣਾ ਉਹਨਾਂ ਦੇ ਕੋਲ ਹੀ।
ਮਾਤਾ, ਮੇਰੀ ਗੱਲ ਸੁਣੋ, ਇਹ ਸਾਰਾ ਤੁਹਾਡਾ ਵਹਿਮ ਆ, ਠੀਕ ਆ? ਉਹ
ਉਹਨਾਂ ਦੇ ਉਹਨਾਂ ਦੀ ਪਲੈਨਿੰਗ ਚੱਲਦੀ ਸੀ, ਤੁਹਾਡੀਆਂ ਕੜੇ ਵੀ ਲਵਾਉਣੇ, ਤੁਹਾਡੀਆਂ ਵਾਲੀਆਂ ਵੀ ਲਵਾਉਣੇ, ਤੁਹਾਨੂੰ ਘਰੋਂ ਵੀ ਬਾਹਰ ਕੱਢਣਾ ਸੀ।
ਉਹ ਉਹ ਸਭ ਕੁਝ ਕਰ ਚੁੱਕੇ ਆ। ਉਹ ਅੱਜ ਪਹਿਲਾਂ ਕਾਮਯਾਬ ਨਹੀਂ ਸੀ ਨਾ, ਉਹ ਤਾਂ ਤੁਹਾਡੇ ਪਿੱਛੇ ਪਿੱਛੇ ਸੀ।
ਹਾਂ, ਹੁਣ ਉਹ ਕਾਮਯਾਬ ਹੋ ਗਿਆ ਤਾਂ ਹੁਣ ਤੁਹਾਨੂੰ ਬਾਹਰ ਕੱਢਤਾ ਘਰੋਂ।
ਹੁਣ ਉਹ ਕੰਮ ਹੁਣ ਉਹ ਕਾਮਯਾਬ ਹੋ ਗਿਆ, ਹੁਣ ਤੁਹਾਨੂੰ ਉਹਨੇ ਘਰੋਂ ਬਾਹਰ ਕਰਤਾਗਾ। ਪਰ ਉਹਨੇ ਧੱਕਾ ਮਾਰਿਆ, ਅਸੀਂ ਤੈਨੂੰ ਧੱਕਾ ਨਹੀਂ ਮਾਰਾਂਗੇ, ਅਸੀਂ ਤੈਨੂੰ ਰੱਖਾਂਗੇ ਆਪਣੇ ਕੋਲੇ।
ਚੱਲ ਜੱਸੀ, ਚੁੱਪ ਕਰ, ਕੋਈ ਗੱਲ ਨਹੀਂ, ਇਹਦਾ ਵੀ ਕੋਈ ਹੱਲ ਕੱਢਦੇ ਆ, ਕੋਈ ਗੱਲ ਨਹੀਂ।
ਸਾਡੇ ਤੇ ਭਾਵੇਂ ਦੁੱਖ ਦਾ ਟਾਈਮ ਆਵੇ, ਸੁੱਖ ਦਾ ਟਾਈਮ ਆਵੇ, ਪਰ ਮਾਤਾ ਅਸੀਂ ਤੈਨੂੰ ਧੱਕਾ ਨਹੀਂ ਮਾਰਦੇ। ਤੂੰ ਸਾਡੀ ਮਾਂ ਏ ਤੇ ਤੈਨੂੰ ਮਾਂ ਬਣਾ ਕੇ ਰੱਖਾਂਗੇ। ਪਰ ਅਸੀਂ ਉੱਤੋਂ ਕੁਝ ਹੋਰ ਆ, ਦਿਲੋਂ ਕੁਝ ਹੋਰ ਆ, ਉਹ ਨਹੀਂ ਹੈਗੇਗੇ।
ਪਰ ਮਾਤਾ, ਤੂੰ ਅੱਜ ਤੱਕ ਉਹਦਾ ਹੀ ਸੋਚਿਆ ਸੀ, ਉਹਨੇ ਤੇਰੇ ਝੋਲੀ 'ਚ ਕੀ ਪਾਇਆ? ਰੋਣਾ ਹੀ ਪਾਇਆ ਨਾ ਤੇਰੇ।
ਦੁੱਖ ਹੀ ਦਿੱਤੇ ਆ।
ਤੇ ਅਸੀਂ ਤੂੰ ਸਾਡਾ ਕੁਝ ਕੀਤਾ ਨਹੀਂ ਨਾ। ਅਸੀਂ ਤੈਨੂੰ ਕੋਈ ਗੱਲ ਵੀ ਕਹਿੰਦੇ ਸੀ ਨਾ, ਤੂੰ ਸਾਡੀ ਗੱਲ ਨਹੀਂ ਸੁਣਦੀ ਹੁੰਦੀ ਸੀ।
ਤੁਹਾਨੂੰ ਸਮਝਾ ਰਹੇ ਸੀ ਉਦੋਂ ਅਸੀਂ।
ਤੁਹਾਡੇ ਪਿੱਛੇ ਤੁਹਾਡੇ ਪੁੱਤ ਨੇ ਮੇਰੇ ਤੇ ਹੱਥ ਵੀ ਚੱਕਿਆ। ਮੈਂ ਘਰੋਂ ਤੁਹਾਡੇ ਪਿੱਛੇ ਮੈਂ- ਤੁਹਾਡੇ ਪੁੱਤ ਨੇ ਮੈਨੂੰ ਘਰੋਂ ਬਾਹਰ ਵੀ ਕੱਢਿਆ। ਮੈਂ ਸਭ ਕੁਝ ਬਰਦਾਸ਼ਤ ਕੀਤਾ। ਕਿਸ ਚੀਜ਼ ਪਿੱਛੇ? ਇਹੀ ਕਿ ਤੁਹਾਨੂੰ ਸਮਝ ਆ ਜਾਏ, ਪਰ ਤੁਹਾਨੂੰ ਸਮਝ ਨਹੀਂ ਆਈ। ਅੱਜ ਆ ਗਈ ਨਾ ਤੁਹਾਨੂੰ ਆਪਣੇ ਆਪ ਸਮਝ।
ਚੱਲ ਚੁੱਪ ਕਰ।
ਮੰਮਾ, ਪਾਪਾ, ਜੇ ਤੁਸੀਂ ਇਹ ਸਭ ਕੁਝ ਮੇਰੇ ਲਈ ਕਰ ਰਹੇ ਹੋ, ਫਿਰ ਮੈਂ ਜਦੋਂ ਤੁਹਾਨੂੰ ਵੱਡੇ ਹੋ ਕੇ ਘਰੋਂ ਬਾਹਰ ਕੱਢੂੰਗਾ, ਫਿਰ ਤੁਸੀਂ ਕਿਹਦੇ ਕੋਲ ਰਹੋਗੇ? ਮੇਰਾ ਤਾਂ ਕੋਈ ਵੱਡਾ ਭਰਾ ਵੀ ਨਹੀਂ ਹੈਗਾ।
ਪੁੱਤ, ਇਹ ਤੂੰ ਕੀ ਕਹਿ ਰਿਹਾ ਹੈ? ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਜੀ ਜਾਓ, ਹੁਣੇ ਹੀ ਮੰਮੀ ਨੂੰ ਲੈ ਕੇ ਆਓ।
ਇਹ ਕੀ ਕਹਿ ਗਿਆ ਪੁੱਤ ਤੂੰ? ਆਪਾਂ ਹੁਣੇ ਤਿੰਨੇ ਚੱਲਦੇ ਆ, ਦਾਦੀ ਮੰਮਾ ਨੂੰ ਲੈ ਕੇ ਆਨੇ ਆਂ।
ਦਾਦੀ ਮੰਮਾ।
ਆਰਤ ਪੁੱਤ, ਤੂੰ?
ਮੈਂ ਇਕੱਲਾ ਨਹੀਂ ਆਇਆ, ਮੇਰੇ ਨਾਲ ਮੰਮੀ ਪਾਪਾ ਵੀ ਆਏ ਨੇ।
ਮੰਮੀ, ਸਾਨੂੰ ਮਾਫ ਕਰ ਦਿਓ। ਅਸੀਂ ਪੈਸੇ ਦੀ ਕਦਰ ਕਰਦੇ ਕਰਦੇ ਮਾਂ ਦੀ ਕਦਰ ਨੂੰ ਭੁੱਲ ਗਏ ਸੀ। ਆ ਫੜੋ ਮੰਮੀ ਜੀ ਆਪਣੀ ਅਮਾਨਤ।
ਮੰਮੀ, ਨਾਲੇ ਅਸੀਂ ਤੁਹਾਨੂੰ ਲੈਣ ਆਏ ਆ, ਘਰੇ ਚੱਲੋ।
ਚਲੋ ਮੰਮੀ, ਘਰ ਚਲੀਏ।
ਚਲੋ ਮੰਮੀ ਜੀ, ਘਰ ਚੱਲੀਏ।
ਨਹੀਂ, ਮੰਮੀ ਨੇ ਕਿਤੇ ਨਹੀਂ ਜਾਣਾ ਹੁਣ। ਮੰਮੀ ਹੁਣ ਮੇਰੇ ਕੋਲੇ ਰਹੂਗੀ। ਤੁਸੀਂ ਤਾਂ ਜਿਹੜਾ ਕੁਝ ਕਰਨਾ ਸੀ ਮਾਤਾ ਨਾਲ ਕਰ ਲਿਆ, ਠੀਕ ਆ? ਆਹ ਲਓ ਕੜੇ ਤੇ ਆਹ ਲਓ ਵਾਲੀਆਂ, ਇਹ ਤੁਸੀਂ ਰੱਖ ਲਓ। ਤੇ ਹੁਣ ਮੈਂ ਮੰਮੀ ਨੂੰ ਨਹੀਂ ਜਾਣ ਦੇਣਾ ਕਿਤੇ ਵੀ।
ਨਹੀਂ ਜੱਸੀ, ਚੁੱਪ ਕਰ ਪੁੱਤ। ਮਾਂ ਲਈ ਬੱਚੇ ਸਾਰੇ ਇੱਕੋ ਜਿਹੇ ਹੁੰਦੇ ਆ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਪਰ ਮੰਮੀ, ਇਹਨਾਂ ਨੇ ਤੁਹਾਡੇ ਨਾਲ ਕਿੰਨਾ ਕੁਝ ਕੀਤਾ ਗਾ।
ਕੋਈ ਨਹੀਂ ਪੁੱਤ, ਬੱਚੇ ਬੜਾ ਕੁਛ ਕਰ ਜਾਂਦੇ ਆ ਤੇ ਮਾਵਾਂ ਹਮੇਸ਼ਾ ਮਾਫ ਕਰਦੀਆਂ ਨੇ। ਮਾਵਾਂ ਦੇ ਦਿਲ ਬਹੁਤ ਵੱਡੇ ਹੁੰਦੇ ਆ। ਇਹਨਾਂ ਨੂੰ
ਮੰਮੀ, ਤੁ- ਤੁਸੀਂ ਇਹਦੇ ਬਾਰੇ ਕਿੰਨਾ ਸੋਚਿਆ।
ਕੋਈ ਨਹੀਂ ਪੁੱਤ, ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇੰਨਾ ਹੀ ਬਹੁਤ ਆ।
ਚਲੋ ਮੰਮੀ, ਜਿਵੇਂ ਤੁਸੀਂ ਖੁਸ਼ ਹੋ ਉਦਾਂ ਹੀ ਅਸੀਂ ਖੁਸ਼ ਹਾਂ।
ਹਾਂ, ਮੈਨੂੰ ਬੜੀ ਖੁਸ਼ੀ ਆ ਵੀ ਮੇਰੇ ਦੋਨੋਂ ਬੱਚੇ ਇਕੱਠੇ ਹੋ ਗਏ ਆ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਅਸੀਂ ਇਹ ਦਿਖਾਇਆ ਗਿਆ ਹੈਗਾ ਕਿ ਅੱਜ ਕੱਲ ਕਿ ਪੈਸੇ ਦੀ ਅਹਿਮੀਅਤ ਦਿੱਤੀ ਜਾ ਰਹੀ ਹੈ, ਪਰ ਮਾਪਿਆਂ ਦੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ ਹੈਗੀ। ਜਿਨ੍ਹਾਂ ਨੇ ਸਾਨੂੰ ਪਾਲ ਕੇ ਪਲੋਸ ਕੇ ਵੱਡੇ ਕੀਤਾ, ਸਾਡੇ ਲਈ ਉਹਨਾਂ ਨੇ ਅੱਜ ਤੱਕ ਸਭ ਕੁਝ ਜੋੜਿਆ, ਸਭ ਕੁਝ ਕੀਤਾਗਾ, ਪਰ ਉਹਨਾਂ ਨੂੰ ਅਸੀਂ ਤਾਂ ਠੋਕਰਾਂ ਮਾਰ ਦਿੰਦੇ ਹਾਂ। ਇਹ ਸਾਡੇ ਲਈ ਬਹੁਤ ਗਲਤ ਗੱਲ ਹੈਗੀ। ਇਸ ਕਰਕੇ ਪਲੀਜ਼ ਇਸ ਵੀਡੀਓ ਦੇ ਵਿੱਚ ਇਹੀ ਤੁਹਾਨੂੰ ਦਿਖਾਇਆ ਗਿਆ ਹੈਗਾ ਕਿ ਪੈਸੇ ਦੀ ਪੈਸਾ ਤਾਂ ਅਸੀਂ ਫੇਰ ਵੀ ਕਮਾ ਲਾਂਗੇ, ਪਰ ਮਾਪਿਓ ਨਹੀਂ ਸਾਨੂੰ ਵਾਰ-ਵਾਰ ਮਿਲਣੇ, ਤਾਂ ਪਲੀਜ਼ ਮਾਪਿਓ ਦੀ ਕਦਰ ਕਰੋ।
ਜੇ ਮਾਂ ਦੀ ਕਦਰ ਕਰੋਗੇ ਤਾਂ ਪੈਸਾ ਤਾਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ। ਜੇ ਤੁਹਾਨੂੰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸ਼ੇਅਰ, ਕਮੈਂਟ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਔਰ ਇੱਕ ਗੱਲ ਹੋਰ, ਸਾਡੀ ਵੀਡੀਓ ਕਿੱਥੇ ਕਿੱਥੇ ਕੌਣ ਕੌਣ ਦੇਖ ਰਿਹਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
Thank you, thank.
Thank you ਜੀ।